ਸਾਡੇ ਗੁੱਝੇ ਗੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਕਿੱਥੇ ਜਾ ਪੁੱਜੇ ਸੱਜਣ, ਕਿੱਥੇ ਜਾ ਪੁੱਜੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ। ਸਾਨੂੰ ਅੱਜ ਕੱਲ੍ਹ ਪਲ ਨਹੀਂ ਦਿੰਦੇ, ਸਾਨੂੰ ਅੱਜ ਕੱਲ੍ਹ ਪਲ ਨਹੀਂ ਦਿੰਦੇ, ਕਿਹੜੇ ਕੰਮੀਂ ਰੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ। ਉਹਦੇ ਦਿਲ ਦੀਆਂ ਉਹੀ ਜਾਣੇ, ਉਹਦੇ ਦਿਲ ਦੀਆਂ ਉਹੀ ਜਾਣੇ, ਕੌਣ ਦਿਲਾਂ ਦੀ ਬੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਕਿਹੜੇ ਕੰਮੀਂ ਰੁੱਝੇ ਸੱਜਣ। ਜਿਸ ਨੂੰ ਅਸੀਂ ਸਮੁੰਦਰ ਸਮਝੇ, ਜਿਸ ਨੂੰ ਅਸੀਂ ਸਮੁੰਦਰ ਸਮਝੇ, ਉਹ ਤਾਂ ਨਿਕਲੇ ਕੁੱਜੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਕਿੱਥੇ ਜਾ ਪੁੱਜੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ। ਚੱਲ ਸੁੱਖ ਆਪਾਂ ਕੀ ਲੈਣਾ ਹੈ, ਚੱਲ ਸੁੱਖ ਆਪਾਂ ਕੀ ਲੈਣਾ ਹੈ, ਕੌਣ ਉਹਦੇ ਨਾਲ ਲੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਕਿੱਥੇ ਜਾ ਪੁੱਜੇ ਸੱਜਣ। ਜਿਸ ਨੂੰ ਅਸੀਂ ਸਮੁੰਦਰ ਸਮਝੇ, ਉਹ ਤਾਂ ਨਿਕਲੇ ਕੁੱਜੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਸਾਡੇ ਗੁੱਝੇ ਗੁੱਝੇ ਸੱਜਣ, ਕਿੱਥੇ ਜਾ ਪੁੱਜੇ ਸੱਜਣ। ਧੰਨਵਾਦ, ਸ਼ੁਕਰੀਆ।